ਇਹ ਵਿੱਕੀ ਜੀ, ਇਹ ਚੰਡੀਗੜ੍ਹ ਤੋਂ ਜਿਹੜਾ ਪੱਤਰ ਲਿਖਿਆ ਨਾ, ਜਿਹੜਾ ਰੈਂਡਮਲੀ ਇਹਨਾਂ ਨੇ ਇੱਕ ਵਿੱਚ ਸਵਾਲ ਕਰ ਦਿੱਤਾ ਕਿ ਬਈ ਉਹ ਕੀ ਹੈ ਉਹਦੀ ਗੱਲ ਵੀ, ਤਾਂ ਉੱਥੇ ਇੱਕ ਵਿਅਕਤੀ ਨੇ ਪੱਤਰ ਲਿਖਿਆ। ਦੇਖੋ ਚੰਡੀਗੜ੍ਹ, ਚੰਡੀਗੜ੍ਹ ਉਹਦਾ ਇੱਕ ਇਲਾਕਾ ਹੈ ਸਰ, ਧਿਆਨ ਨਾਲ ਸੁਣਿਓ। ਤੁਸੀਂ ਕੀ ਦੇ ਰਹੇ ਹੋ ਬਦਲੇ ਚ, ਸਰਕਾਰ ਤੁਹਾਨੂੰ ਕੀ ਦੇ ਰਹੀ ਹੈ? ਅੱਛਾ, ਚੰਡੀਗੜ੍ਹ ਦੇ ਨਜ਼ਾਰਿਆਂ ਨੇ ਪੱਟਿਆ। ਉਹ ਚੰਡੀਗੜ੍ਹ ਵਾਲੇ ਤਾਂ ਪਿੱਟਣ ਡਏ ਨੇ ਕਿ ਸਾਨੂੰ ਤੇ ਨਜ਼ਾਰੇ ਮਹਿੰਗੇ ਪੈ ਰਹੇ ਨੇ। ਉਹ ਕਹਿੰਦੇ ਕਿ 80,000 ਦੀ ਵਸੋਂ ਤੇ ਇੱਕ ਸਕੂਲ ਆ ਜਿਹੜਾ ਟੀਨ ਦੀ ਛੱਤ ਹੇਠ ਚੱਲਦਾ ਹੈ। ਉਹਦੇ ਬੱਚੇ ਨੂੰ ਜਦੋਂ ਉੱਥੇ ਐਡਮਿਸ਼ਨ ਨਹੀਂ ਮਿਲਿਆ ਤਾਂ ਅਖੀਰ ਉਸਨੇ ਨਰਿੰਦਰ ਮੋਦੀ ਨੂੰ ਖੱਤ ਲਿਖਿਆ ਕਿ ਹਜ਼ੂਰ, ਕੋਈ ਸਕੂਲ ਹੀ ਖੁਲਵਾ ਦਿਓ। ਕਿਉਂਕਿ ਬੱਚੇ ਨੂੰ ਉਹ ਕਹਿੰਦੇ ਕਿ ਇੱਥੋਂ 4 ਕਿਲੋਮੀਟਰ ਦੂਰ ਲੈ ਜਾਓ, ਉੱਥੇ ਜਾ ਕੇ ਦਾਖਲ ਕਰਾ ਲਓ, ਸਾਡੇ ਕੋਲ ਕੋਈ ਉਪਰਾਲਾ ਨਹੀਂ ਹੈਗਾ।
ਜੀ ਜੀ
ਤੁਸੀਂ ਦੱਸੋ ਕਿ ਇਸ ਮੁਲਕ ਦੇ ਵਿੱਚ ਗਰੀਬ ਬੱਚੇ ਨੇ ਜੇ ਪੜ੍ਹਨਾ ਹੈ ਤਾਂ ਕੀ ਉਹਨੂੰ 4 ਜਾਣ ਤੇ 4 ਆਉਣ, ਪਹਿਲਾਂ ਉਹ 8 ਕਿਲੋਮੀਟਰ ਦਾ ਸਫ਼ਰ ਹੈ ਜਿਹੜਾ ਉਹ ਤੈਅ ਕਰਨਾ ਪਊ ਆਪਣੇ ਪੈਰਾਂ ਤੇ ਜਾਂ ਸਵਾਰੀ? ਸਵਾਰੀ ਤੇ ਫਿਰ ਬਾਪੂ ਕੋਲ ਇੱਕ ਸਾਈਕਲ ਹੀ ਹੋਏਗਾ ਲੈ ਦੇ ਕੇ ਗਰੀਬ ਬੱਚੇ ਕੋਲ, ਉਹ ਵੀ ਸਾਈਕਲ ਵੀ ਕਈ ਵਾਰ ਗਰੀਬ ਘਰ 'ਚ ਨਹੀਂ ਹੁੰਦਾ।
ਹੂੰ ਹੂੰ
ਤਾਂ ਮੋਦੀ ਸਾਹਿਬ ਤੇ ਚਾਹੇ ਵਾਲੇ ਆ, ਇਹ ਤੇ ਚਾਹੇ ਵਾਲੇ ਤੇ ਬੜੀ ਗਰੀਬੀ ਕੱਟ ਕੇ ਆਏ ਨੇ।
ਜੀ ਜੀ
ਤੇ ਆ ਦੇਖ ਲਓ ਗਰੀਬਾਂ ਦੀ ਗੁਰਬਤ ਦਾ ਹਾਲ।
ਮਾੜੇ ਹਾਲ ਨੇ ਜੀ, ਪੁੱਛੋ ਨਾ।